ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਬੇਨਤੀ ਕਰਨਾ ਚਾਹਾਂਗਾ, ਜਿਹੜੀ ਸਿੱਖ ਸੰਗਤ ਆਓ ਗੁਰਬਾਣੀ ਸਿੱਖੀਏ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜੀ ਹੋਈ ਆ ਜਾਂ ਅੱਜ ਦੇ ਇਸ ਪ੍ਰੋਗਰਾਮ ਨੂੰ ਦੇਖ ਰਹੀ ਆ, ਅੱਜ ਦੇ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸੰਗਤ ਨਾਲ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਗੁਰਬਾਣੀ ਦੇ ਐਸੇ ਪ੍ਰੋਗਰਾਮ ਸੰਗਤ ਨਾਲ ਸ਼ੇਅਰ ਕਰਨਾ, ਮੈਂ ਸਮਝਦਾ ਇਹ ਵੀ ਇੱਕ ਬਹੁਤ ਵੱਡੀ ਆਪਣੇ ਆਪ ਵਿੱਚ ਇੱਕ ਸੇਵਾ ਹੈ, ਤੋ ਇਹਨੂੰ ਸ਼ੇਅਰ ਜ਼ਰੂਰ ਕਰਿਓ। ਮੇਰੇ ਤੋਂ ਅਕਸਰ ਹੀ ਕਈ ਸੱਜਣ ਇੱਕ ਸਵਾਲ ਪੁੱਛਦੇ ਆ ਵੀ ਵੀਰ ਜੀ, ਅਸੀਂ ਗੁਰਬਾਣੀ ਦਾ ਪਾਠ ਸਿੱਖਣਾ ਚਾਹੁੰਦੇ ਆ, ਪਰ ਅਸੀਂ ਬਿਲਕੁਲ ਨਵੇਂ ਆ, ਅਸੀਂ ਗੁਰਬਾਣੀ ਦਾ ਪਾਠ ਕਿਵੇਂ ਸਿੱਖੀਏ, ਕਿਵੇਂ ਸ਼ੁਰੂਆਤ ਕਰੀਏ, ਕੋਈ ਸਾਨੂੰ ਕੋਈ ਰਾਹ ਦੱਸੋ। ਤੇ ਸੰਗਤ ਜੀ, ਅੱਜ ਮੈਂ ਤੁਹਾਡੇ ਨਾਲ ਇਹ ਬੇਨਤੀ ਸਾਂਝੀ ਕਰਨੀ ਆ, ਜਿਹੜੀਆਂ ਸੰਗਤਾਂ ਜਿਨ੍ਹਾਂ ਦੇ ਮਨ ਵਿੱਚ ਵਾਕਈ ਹੀ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਪ੍ਰਤੀ ਇੱਕ ਭਾਵਨਾ ਹੈ ਵੀ ਉਹ ਗੁਰਬਾਣੀ ਦਾ ਪਾਠ ਕਰਨਾ ਚਾਹੁੰਦੇ ਆ, ਸਿੱਖਣਾ ਚਾਹੁੰਦੇ ਆ, ਪਰ ਕੋਈ ਸਿਖਾਉਣ ਵਾਲਾ ਨਹੀਂ ਆ, ਕੋਈ ਦੱਸਣ ਵਾਲਾ ਨਹੀਂ ਆ, ਫਿਰ ਕਿਵੇਂ ਕਰਨਗੇ ਸਾਰੇ? ਤੇ ਮੈਂ ਹਮੇਸ਼ਾ ਇਹ ਗੱਲ ਤੁਹਾਡੇ ਨਾਲ ਸਾਂਝੀ ਕਰਦਾ ਵੀ ਜਿਹੜੀ ਜਿਹੜੇ ਗੁਰਬਾਣੀ ਦਾ ਪਾਠ ਸਿੱਖਣਾ ਚਾਹੁੰਦੇ ਆ, ਪਾਠ ਕਰਨਾ ਚਾਹੁੰਦੇ ਆ, ਜੇਕਰ ਆਪ ਜੀ ਨੂੰ ਪੰਜਾਬੀ ਚੰਗੀ ਤਰ੍ਹਾਂ ਬੋਲਣੀ ਆਉਂਦੀ ਆ, ਪੰਜਾਬੀ ਭਾਸ਼ਾ ਨੂੰ ਚੰਗੀ ਤਰ੍ਹਾਂ ਤੁਸੀਂ ਲਿਖਿਆ ਹੋਇਆ ਪੜ੍ਹ ਸਕਦੇ ਹੋ, ਤੇ ਤੁਹਾਡੇ ਵਾਸਤੇ ਗੁਰਬਾਣੀ ਸਿੱਖਣੀ ਕੋਈ ਬਹੁਤ ਔਖੀ ਨਹੀਂ ਆ। ਪਹਿਲਾਂ ਤਾਂ ਮਨ ਵਿੱਚੋਂ ਇਹ ਡਰ ਕੱਢ ਦੇਣਾ ਵੀ ਗੁਰਬਾਣੀ ਸਿੱਖਣੀ ਬੜੀ ਔਖੀ ਆ। ਔਖੀ ਨਹੀਂ ਆ, ਸਮਝ ਲਓ ਬਹੁਤ ਸੌਖੀ ਆ। ਜਿਹੜੇ ਪੰਜਾਬੀ ਬੋਲਦੇ ਆ ਤੇ ਪੰਜਾਬੀ ਭਾਸ਼ਾ ਨੂੰ ਪੜ੍ਹ ਲੈਂਦੇ ਆ। ਬਸ ਇੱਕੋ ਨੁਕਤਾ ਹੈ, ਇਹ ਨੁਕਤਾ ਸਮਝ ਲਓ। ਜਿਹੜੇ ਨਵੇਂ-ਨਵੇਂ ਗੁਰਬਾਣੀ ਦਾ ਪਾਠ ਕਰਨ ਲੱਗੇ ਆ ਜਾਂ ਸਿੱਖਣ ਲੱਗੇ ਆ, ਉਹਨਾਂ ਵਾਸਤੇ ਨੁਕਤਾ ਬੜਾ ਕਾਰਗਰ ਸਾਬਤ ਹੋਵੇਗਾ। ਉਹ ਨੁਕਤਾ ਇਹ ਆ, ਛੋਟੇ ਹੁੰਦਿਆਂ ਜਦੋਂ ਅਸੀਂ ਸਕੂਲੇ ਪੜ੍ਹਦੇ ਸੀ ਨਾ, ਤੇ ਕਲਾਸ ਦੇ ਵਿੱਚ ਜਦੋਂ ਪੰਜਾਬੀ ਦੀ ਕਲਾਸ ਲੱਗਦੀ ਸੀ ਸਪੈਸ਼ਲ, ਤੇ ਉਦੋਂ ਸਾਡੇ ਪੰਜਾਬੀ ਦੇ ਅਧਿਆਪਕ ਸਾਨੂੰ ਮੁਹਾਰਨੀ ਪੜ੍ਹਾਉਂਦੇ ਸੀ। ਚਲੋ ਅੱਜ ਕੱਲ੍ਹ ਸਕੂਲਾਂ ਦੇ ਵਿੱਚ ਮੁਹਾਰਨੀ ਨਹੀਂ ਪੜ੍ਹਾਈ ਜਾਂਦੀ, ਵੀ ਜਿਹੜੀ ਮੁਹਾਰਨੀ ਆ ਨਾ, ਗੁਰਮੁਖੀ ਦੀ ਮੁਹਾਰਨੀ, ਪੰਜਾਬੀ ਦੀ ਮੁਹਾਰਨੀ, ਇਹ ਮੁਹਾਰਨੀ ਦੀ ਇੱਕ ਵਾਰੀ ਤੁਸੀਂ ਡਟ ਕੇ ਪ੍ਰੈਕਟਿਸ ਕਰ ਲਓ, ਕਿਉਂਕਿ ਮੁਹਾਰਨੀ ਦੀ ਜਦੋਂ ਅਸੀਂ ਪ੍ਰੈਕਟਿਸ ਕਰਾਂਗੇ ਨਾ, ਇਹਦੇ ਵਿੱਚ ਸਾਨੂੰ ਲਗਾ ਮਾਤਰਾ ਦਾ ਗਿਆਨ ਪ੍ਰਾਪਤ ਹੁੰਦਾ ਹੈ। ਤੇ ਜੇ ਲਗਾ ਮਾਤਰਾ ਦੇ ਉਚਾਰਨ ਦਾ ਗਿਆਨ ਪ੍ਰਾਪਤ ਹੋ ਜੇ, ਫਿਰ ਗੁਰਬਾਣੀ ਪੜ੍ਹਨੀ ਕਿੱਥੇ ਔਖੀ ਰਹਿ ਜਾਏਗੀ, ਬਿਲਕੁਲ ਸੌਖੀ ਹੋ ਜਾਏਗੀ। ਸਭ ਤੋਂ ਪਹਿਲਾਂ ਤੇ ਇਹ ਨੁਕਤਾ ਹੈ, ਮੁਹਾਰਨੀ ਇਹਦਾ ਅਭਿਆਸ ਕਰੋ। ਅ, ਆ, ਏ, ਈ, ਓ, ਊ, ਏ, ਐ, ਓ, ਔ, ਅੰ, ਆ, ਇਹ ਮੁਹਾਰਨੀ ਆ, ਇਹਦਾ ਜ਼ਰੂਰ ਅਭਿਆਸ ਕਰੋ। ਦੂਜਾ ਨੁਕਤਾ ਇਹ ਆ, ਜਦੋਂ ਤੁਸੀਂ ਗੁਰਬਾਣੀ ਦਾ ਪਾਠ ਕਰਦੇ ਹੋ, ਤੁਸੀਂ ਅਕਸਰ ਹੀ ਵੇਖਿਆ ਹੋਵੇਗਾ ਬਹੁਤ ਸਾਰੇ ਗ੍ਰੰਥੀ ਸਾਹਿਬਾਨ, ਗਿਆਨੀ ਸਾਹਿਬਾਨ ਜਦੋਂ ਗੁਰਬਾਣੀ ਦਾ ਪਾਠ ਕਰਦੇ ਆ ਤੇ ਹਰ ਇੱਕ ਸ਼ਬਦ ਦਾ ਜਦੋਂ ਉਚਾਰਨ ਕੀਤਾ ਜਾਂਦਾ ਹੈ, ਸ਼ਬਦ ਦਾ ਜਿਹੜਾ ਅਖੀਰਲਾ ਅੱਖਰ ਹੁੰਦਾ ਨਾ, ਉਸ ਅੱਖਰ ਦੇ ਪੈਰ 'ਚ ਲੱਗੀ ਹੋਈ ਔਂਕੜ ਦੀ ਮਾਤਰਾ ਤੇ ਸਿਹਾਰੀ ਦੀ ਮਾਤਰਾ ਉਹ ਉਚਾਰਨ ਨਹੀਂ ਕੀਤੀ ਜਾਂਦੀ। ਹਾਂ, ਪਰ ਉਹਦਾ ਅਰਥਾਤਮਕ ਇੱਕ ਪੱਖ ਜ਼ਰੂਰ ਆ, ਇਹਨੂੰ ਖਿਆਲ 'ਚ ਰੱਖਣਾ। ਉਚਾਰਨ ਪੱਖ ਦੇ ਵਿੱਚ ਅਖੀਰਲੇ ਅੱਖਰ ਨੂੰ ਲੱਗੀ ਮਾਤਰਾ ਸਿਹਾਰੀ ਤੇ ਔਂਕੜ, ਇਹ ਦੋ ਮਾਤਰਾਵਾਂ ਇਹ ਉਚਾਰਨ ਨਹੀਂ ਹੁੰਦੀਆਂ। ਪਰ ਹਾਂ, ਅਖੀਰਲੇ ਅੱਖਰ ਨੂੰ ਇੱਕ ਲਾਂ, ਦੁਲਾਵਾਂ ਦੀ ਮਾਤਰਾ, ਹੋੜੇ ਦੀ ਮਾਤਰਾ, ਕਨੌੜੇ ਦੀ ਮਾਤਰਾ ਜਾਂ ਦੁਲੈਂਕੜ ਦੀ ਮਾਤਰਾ, ਇਹ ਮਾਤਰਾਵਾਂ ਲੱਗੀਆਂ ਹੋਣ ਤੇ ਉਚਾਰਨ ਹੁੰਦੀਆਂ ਨੇ। ਯਾਨੀ ਕਿ ਵੱਡੀਆਂ ਮਾਤਰਾਵਾਂ ਉਚਾਰਨ ਹੁੰਦੀਆਂ ਨੇ, ਛੋਟੀਆਂ ਮਾਤਰਾਵਾਂ ਜਿਹੜੀਆਂ ਨੇ ਉਚਾਰਨ ਨਹੀਂ ਹੁੰਦੀਆਂ। ਤੇ ਦੂਜੀ ਗੱਲ ਇਹ, ਹਾਹਾ ਅੱਖਰ ਜਦੋਂ ਅਖੀਰ ਵਿੱਚ ਹੁੰਦਾ ਹੈ ਜਾਂ ਈੜੀ ਅੱਖਰ ਜਦੋਂ ਅਖੀਰ ਵਿੱਚ ਆਵੇ, ਈੜੀ ਨੂੰ ਸਿਹਾਰੀ ਦੀ ਮਾਤਰਾ ਲੱਗੀ ਹੋਵੇ, ਹਾਹੇ ਅੱਖਰ ਨੂੰ ਔਂਕੜ ਜਾਂ ਸਿਹਾਰੀ ਦੀ ਮਾਤਰਾ ਲੱਗੀ ਹੋਵੇ, ਉਹਦਾ ਉਚਾਰਨ ਜਿਹੜਾ ਹੈ ਉਹ ਬਕਾਇਦਾ ਹੁੰਦਾ ਹੈ। ਬਸ ਜੇ ਇਹ ਗੱਲ ਤੁਹਾਨੂੰ ਸਮਝ ਆ ਜੇ, ਮੈਂ ਕਹਿੰਦਾ ਗੁਰਬਾਣੀ ਦਾ ਪਾਠ ਬਹੁਤ ਸੌਖਾ ਹੋ ਜਾਏਗਾ। ਇਹਨੂੰ ਥੋੜ੍ਹਾ ਅਭਿਆਸ ਕਰੋ, ਸਮਝ ਆ ਜਾਏਗੀ ਸਾਰੀ ਗੱਲ। ਨਾ ਸਮਝ ਆਵੇ ਤੇ ਫਿਰ ਆਹ ਜਿਹੜਾ ਸਾਡਾ ਪ੍ਰੋਗਰਾਮ ਆ ਆਓ ਗੁਰਬਾਣੀ ਸਿੱਖੀਏ, ਇਹਨੂੰ ਫੋਲੋ ਕਰੋ ਤੇ ਹੌਲੀ ਹੌਲੀ ਤੁਹਾਨੂੰ ਗੁਰਬਾਣੀ ਦਾ ਪਾਠ ਕਰਨਾ ਸ਼ੁੱਧ ਆ ਜਾਏਗਾ। ਵੱਧ ਤੋਂ ਵੱਧ ਸੰਗਤ ਨਾਲ ਜ਼ਰੂਰ ਸ਼ੇਅਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।